6 ਅਕਤੂਬਰ ਵਾਲੇ ਦਿਨ ਸਾਡੇ ਚੀਫ ਜਸਟਿਸ ਆਫ ਇੰਡੀਆ ਦੇ ਇੱਕ ਵਕੀਲ ਵੱਲੋਂ ਜੁੱਤਾ ਫੈਂਕਿਆ ਗਿਆ। ਇਹ ਬਹੁਤ ਮਾੜੀ ਘਟਨਾ। ਅਸੀਂ ਸਾਰੇ ਪੂਰੇ ਪੰਜਾਬ ਵਾਸੀ, ਸਾਡੀ ਆਮ ਆਦਮੀ ਪਾਰਟੀ ਲੀਡਰਸ਼ਿਪ ਇਹਦੀ ਨਿੰਦਾ ਕਰਦੀ ਹੈ। ਇਸ ਬਾਰੇ ਨਾ ਸਾਡੇ ਪ੍ਰਾਈਮ ਮਿਨਿਸਟਰ ਆਫ ਇੰਡੀਆ ਦਾ, ਨਾ ਹੋਮ ਮਿਨਿਸਟਰ ਇੰਡੀਆ ਦਾ ਕੋਈ ਟਿੱਪਣੀ ਆਈ ਹੈ, ਕਿਉਂਕਿ 11 ਸਾਲ ਦੇ ਕਰੀਬ ਅੱਜ ਬੀਜੇਪੀ ਗਵਰਨਮੈਂਟ ਬਣੀ ਨੂੰ ਹੋਏ ਹੈ। ਉਦੋਂ ਦਾ ਹੀ ਸਾਡੇ ਦਲਿਤ ਸਮਾਜ ਤੇ ਹਮੇਸ਼ਾ ਧੱਕਾ ਹੁੰਦਾ ਆਇਆ, ਚਾਹੇ ਦੂਜੀਆਂ ਸਟੇਟਾਂ 'ਚ ਵੀ, ਚਾਹੇ ਯੂਪੀ, ਬਿਹਾਰ ਜਾਂ ਪੰਜਾਬ ਵਰਗੀ ਸਟੇਟਾਂ 'ਚ ਇਹ ਗਵਰਨਮੈਂਟ ਵੱਲੋਂ ਜੇ ਕੋਈ ਧੱਕਾ ਕਰ ਰਿਹਾ ਗਰੀਬ ਤੇ, ਕਦੇ ਵੀ ਕੋਈ ਐਕਸ਼ਨ ਨਹੀਂ ਲਿੱਤਾ ਗਿਆ। ਤੇ ਗੱਲ ਕਰੀਏ ਦੂਜੀਆਂ ਪਾਰਟੀਆਂ ਦੀ, ਇਹ ਇਕੱਲੀ ਪਾਰਟੀ ਹੈ ਜਿਹਨੇ ਅੱਜ ਚੀਫ ਜਸਟਿਸ ਆਫ ਇੰਡੀਆ ਦੇ ਹੱਕ 'ਚ ਖੜੀ ਹੋਈ ਹੈ। ਸਾਡੇ ਸੁਪਰੀਮੋ ਕੇਜਰੀਵਾਲ ਸਾਹਿਬ ਤੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਸਾਡੇ ਇੰਚਾਰਜ ਪੰਜਾਬ ਦੇ ਮਨੀਸ਼ ਸਿਸੋਦੀਆ ਸਾਹਿਬ, ਉਹਨਾਂ ਦੀਆਂ ਇੰਸਟਰਕਸ਼ਨਾਂ, ਜਿਵੇਂ ਅਸੀਂ ਅੰਮ੍ਰਿਤਸਰ, ਜਲੰਧਰ ਦੀ ਗੱਲ ਕਰੀਏ, ਸ੍ਰੀ ਫਤਿਹਗੜ੍ਹ ਸਾਹਿਬ, ਦੂਜੇ ਜ਼ਿਲ੍ਹਿਆਂ 'ਚ, ਪੂਰੇ ਪੰਜਾਬ 'ਚ ਸਾਡੀ ਪਾਰਟੀ ਦੇ ਅਹੁਦੇਦਾਰ ਸਾਹਿਬਾਨਾਂ ਨੇ ਪੁਤਲੇ ਫੂਕੇ ਨੇ। ਤੇ ਅਸੀਂ ਇਹ ਜਿਹੜਾ ਸੰਘਰਸ਼ ਹੈ, ਜਦ ਤੱਕ ਉਹ ਵਕੀਲ ਨੂੰ ਬਣਦੀ ਸਜ਼ਾ ਨਹੀਂ ਹੁੰਦੀ ਤੇ ਅਸੀਂ ਉਦੋਂ ਤੱਕ ਜਿਹੜਾ ਸੰਘਰਸ਼ ਹੈ ਉਹ ਜਾਰੀ ਰੱਖਾਂਗੇ। ਸਾਡੀ ਸਮੁੱਚੀ ਆਮ ਆਦਮੀ ਪਾਰਟੀ ਜਿੱਥੇ ਆਪਾਂ ਨੂੰ ਜਾਣਾ ਪਊਗਾ, ਚਾਹੇ ਦਿੱਲੀ ਜਾਣਾ ਪਵੇ, ਚਾਹੇ ਜਿੱਥੇ ਮਰਜ਼ੀ ਜਾਣਾ ਪਵੇ, ਅਸੀਂ ਆਪਣੇ ਚੀਫ ਜਸਟਿਸ ਆਫ ਇੰਡੀਆ ਲਈ ਖੜਾਂਗੇ। ਤੇ ਹਰ ਪਾਰਟੀ ਜੋ ਕਹੂਗੀ ਅਸੀਂ ਆਪਣੇ, ਕਿਉਂਕਿ ਸਾਡੀ ਜਾਤੀ ਨਾਲ ਸੰਬੰਧਿਤ ਹੈ, ਦਲਿਤ ਸਮਾਜ ਨਾਲ ਸੰਬੰਧਿਤ ਹੈ, ਅਸੀਂ ਕਰੜੇ ਸ਼ਬਦਾਂ 'ਚ ਜਿਹੜਾ ਦਲਿਤ ਸਮਾਜ ਪੂਰਾ ਅਸੀਂ ਉਹ ਨਿੰਦਾ ਕਰਦੇ ਹਾਂ।
ਪਰ ਵਕੀਲ ਵੀ ਤਾਂ ਦਲਿਤ ਸਮਾਜ ਦੇ ਵਿੱਚੋਂ ਹੀ ਜਿਹੜੇ ਨੇ ਜੁੱਤਾ ਮਾਰਿਆ।
ਗੱਲ ਇਹ ਹੈ ਜੀ, ਕਿਉਂਕਿ ਦਲਿਤ ਸਮਾਜ, ਸਾਨੂੰ ਉਹਦੇ ਬਾਰੇ ਕੋਈ ਐ ਨਹੀਂ ਸੀ ਵੀ ਕੋਈ, ਪਰ ਸਾਨੂੰ ਇਹ ਦੱਸਿਆ ਗਿਆ ਵੀ ਸਾਡਾ ਜਿਹੜਾ ਸੀਗਾ, ਜਿਹੜੇ ਭੂਸ਼ਣ ਰਾਮ ਕ੍ਰਿਸ਼ਨ ਜੀ ਨੇ, ਉਹ ਮਸੋਂ ਪੜ੍ਹਾਈ ਲਿਖਾਈ ਕਰਕੇ ਗਰੀਬ ਪਰਿਵਾਰ ਦਾ ਬੰਦਾ ਤਰੱਕੀ ਕੀਤੀ ਹੈ, ਪਰ ਵਕੀਲ ਬਾਰੇ ਸਾਨੂੰ ਕੋਈ ਪਤਾ ਨਹੀਂ ਵੀ ਕਿ ਉਹ ਕਿਹੜੀ ਜਾਤ ਦਾ ਹੈਗਾ।
ਪਰ ਇਹ ਜਿਹੜਾ ਜੁੱਤਾ ਫੇਂਕਣਾ, ਚਾਹੇ ਕੋਈ ਵੀ ਹੋਵੇ, ਪਰ ਉਹ ਬੜੀ ਮਾੜੀ ਗੱਲ ਹੈ, ਕਿਉਂਕਿ ਕਿਸੇ ਤੇ ਵੀ, ਚਾਹੇ ਕੋਈ ਆਮ ਬੰਦਾ ਹੈ, ਉਹ ਤਾਂ ਚੀਫ ਜਸਟਿਸ ਆਫ ਇੰਡੀਆ ਹੈ, ਪਰ ਕਿਸੇ ਤੇ ਵੀ ਜੁੱਤਾ ਫੇਂਕਣਾ ਜਾਂ ਕਿਸੇ ਦੇ ਗਾਲੀ ਗਲੋਚ, ਕਿਸੇ ਬਾਰੇ ਬੋਲਣਾ, ਉਹ ਮਾੜੀ ਗੱਲ।
ਮਤਲਬ ਤੁਸੀਂ ਕੀ ਚਾਹੁੰਦੇ ਹੋ ਵੀ ਕੀ ਹੋਵੇ?
ਨਹੀਂ, ਜਿਹੜੀ ਬਣਦੀ ਸਜ਼ਾ ਉਹਨੂੰ ਮਿਲਣੀ ਚਾਹੀਦੀ ਹੈ ਜਿਹੜਾ, ਕਿਉਂਕਿ ਇਹ ਬੜੀ ਘਿਨਾਉਣੀ ਹਰਕਤ ਉਹਨਾਂ ਨੇ ਕੀਤੀ ਹੈ।
ਇੱਕ ਸਰ, ਜਿਹੜਾ ਆਪਣਾ ਚੰਡੀਗੜ੍ਹ 'ਚ ਵੀ ਆਈਪੀਐਸ ਨੇ ਖੁਦਕੁਸ਼ੀ ਕੀਤੀ ਹੈ ਤੇ ਬਠਿੰਡੇ ਤੋਂ ਜਿਹੜੇ ਹੈਗੇ ਆ ਦਿਹਾਤੀ ਤੋਂ ਵਿਧਾਇਕ ਆਮ ਪਾਰਟੀ ਦੇ, ਹਾਂਜੀ, ਉਹਨਾਂ ਦੀ ਰਿਸ਼ਤੇਦਾਰੀ ਵੀ ਪੈਂਦੀ ਉਹਨਾਂ ਦੀ।
ਰਤਨ ਜੀ, ਹਾਂ, ਉਹਨਾਂ ਦੇ ਜੀਜਾ ਜੀ ਹੈ। ਤੇ ਉਹਨਾਂ ਦੀ ਭੈਣ ਆਈਏਐਸ ਹੈ। ਮੈਂ ਕੱਲ ਉਹਨਾਂ ਦੇ ਜਾ ਕੇ ਵੀ ਆਇਆ, ਘਰੇ ਜਾ ਕੇ ਆਇਆ ਤੇ ਉਹਨਾਂ ਦੀ ਜਦੋਂ ਮੈਂ ਗਿਆ, ਉਹਨਾਂ ਦੇ ਚੀਫ ਮਿਨਿਸਟਰ ਆਪਣੇ ਹਰਿਆਣਾ ਦੇ ਚੀਫ ਮਿਨਿਸਟਰ ਸੈਣੀ ਸਾਹਿਬ ਉੱਥੇ ਸੀਗੇ। ਉਹਨਾਂ ਨੇ ਡਿਮਾਂਡ ਕੀਤੀ ਵੀ ਸਾਨੂੰ ਇਮੀਡੀਏਟਲੀ ਜਿਹੜਾ ਜੋ ਬਣਦੀ ਸਜ਼ਾ ਦੂਜਿਆਂ ਦੇ ਜਿਨ੍ਹਾਂ ਦੇ ਖਿਲਾਫ ਉਹਨਾਂ ਨੇ ਲਿਖਿਆ, ਉਹਨੂੰ ਮਿਲਣੀ ਚਾਹੀਦੀ ਹੈ।
ਉਹਦਾ ਪਰਚਾ ਹੋ ਗਿਆ।
ਉਹਦਾ ਪਰਚਾ, ਪਰ ਉਹਨਾਂ ਡਿਮਾਂਡ ਕੱਲ ਕੀਤੀ, ਉਹਦੀ ਡਿਮਾਂਡ ਤੋਂ ਬਾਅਦ ਹੀ ਕੱਲ ਪਰਚਾ।
ਨਹੀਂ ਲੱਗਦਾ ਵੀ ਲਗਾਤਾਰ ਜਿਹੜਾ ਜਿਸ ਤਰ੍ਹਾਂ ਦਲਿਤ ਸਮਾਜ ਦੇ ਅਫਸਰਾਂ ਦੇ ਉੱਤੇ ਜਾਂ ਅਧਿਕਾਰੀਆਂ ਦੇ ਉੱਤੇ ਇਸ ਤਰ੍ਹਾਂ ਦੇ
ਇਹ ਬੜੀ ਮਾੜੀ ਗੱਲ ਹੈ ਜੀ, ਕਿਉਂਕਿ ਆਪਾਂ ਜਦੋਂ ਕਹਿੰਦੇ ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ, ਇਹ ਸਭ ਤੋਂ ਵੱਡੀ ਪਰਮਾਤਮਾ ਨੇ ਆਪਾਂ ਨੂੰ ਦਿੱਤਿਆ ਤੇ ਕੋਈ ਫਰਕ ਨਹੀਂ। ਜਦੋਂ ਇਹ ਕੋਈ ਤਾਨੇ ਮਿਹਣੇ ਜਾਂ ਜਾਤ ਬਾਰੇ ਮਾਰੇ ਜਾਂਦੇ ਆ, ਉਹ ਬੜੀ ਮਾੜੀ ਗੱਲ ਹੈ, ਕਿਉਂਕਿ
ਉਹਨਾਂ ਨੇ 9 ਪੇਜਾਂ ਦਾ ਲੈਟਰ ਲਿਖਿਆ ਹੈ, ਲੈਟਰ ਨੋਟ ਲਿਖਿਆ, ਉਹਦੇ ਵਿੱਚ ਬਹੁਤ ਕੁਝ ਲਿਖਿਆ ਉਹਨਾਂ ਨੇ।
ਕਿਉਂਕਿ ਐਕਚੁਅਲੀ ਕੀ ਹੈ, ਜਿਹੜੀ ਆਪਣੇ ਏਡੀਜੀ ਸਾਹਿਬ ਨੇ ਲੈਟਰ ਲਿਖੀ ਹੈ, ਉਹਦੇ ਬਾਰੇ ਸਾਨੂੰ ਇੰਨੀ ਜਾਣਕਾਰੀ ਨਹੀਂ ਹੈਗੀ, ਪਰ ਮੈਂ ਉਹਨਾਂ ਦੇ ਨਾਲ ਜਾ ਕੇ ਅਫਸੋਸ ਜ਼ਰੂਰ ਕੀਤਾ, ਕਿਉਂਕਿ ਇੱਕ ਇਨਸਾਨੀਅਤ ਤੌਰ ਤੇ, ਇੱਕ ਸਾਡੀ ਉਹ ਆਪਣੇ ਜਾਤ ਦਾ ਸੰਬੰਧਿਤ ਸੀਗਾ, ਸਾਡੀ ਕਾਸਟ ਦਾ ਨਾਲ ਸੰਬੰਧਿਤ ਸੀਗਾ।
ਤੰਗ ਕੀਤਾ ਗਿਆ।
ਪਰ ਚਾਹੇ ਕੋਈ ਵੀ ਹੋਵੇ, ਪਰ ਜਿੱਥੇ ਧੱਕਾ ਹੁੰਦਾ ਅਸੀਂ ਉਹਦੇ ਨਾਲ ਖੜਾਂਗੇ ਜਾ ਕੇ।
ਇੱਕ ਨਾ ਸਰ ਇਸ਼ੂ ਬਣਿਆ ਹੈ ਅਵਾਰਾ ਪਸ਼ੂਆਂ ਦਾ ਨਾ, ਜਿਸ ਤਰ੍ਹਾਂ ਹਿਮਾਚਲ ਦੇ ਵਿੱਚ ਮੌਤ ਹੋਈ ਹੈ ਬਹੁਤ ਸੋਹਣਾ ਵਧੀਆ ਕਲਾਕਾਰ ਦੀ ਜਵੰਦਾ, ਤੇ ਪੰਜਾਬ ਦੇ ਵਿੱਚ ਵੀ ਹਰ ਰੋਜ਼ ਮੌਤਾਂ ਹੁੰਦੀਆਂ। ਤੇ ਐਮਐਲਏ ਸਾਹਿਬ ਨੇ ਕਈ ਵਾਰੀ ਕਿਹਾ ਜੀ ਪਸ਼ੂ ਮੁਕਤ ਕਰ ਦਾਂਗੇ, ਬਠਿੰਡਾ ਕਰ ਦਾਂਗੇ, ਅੱਜ ਹੁੰਦਾ ਕੱਲ ਹੁੰਦਾ। ਤੇ ਇਹ ਮੁੱਦਾ ਵਿਧਾਨ ਸਭਾ 'ਚ ਕਿਉਂ ਨਹੀਂ ਚੱਕਿਆ ਜਾਂਦੇ? ਅਵਾਰਾ ਪਸ਼ੂ, ਅਵਾਰਾ ਕੁੱਤੇ ਰੋਜ਼ ਇਨਸਾਨਾਂ ਨੂੰ ਕੱਟਦੇ ਆ, ਮੌਤਾਂ ਹੁੰਦੀਆਂ, ਐਕਸੀਡੈਂਟ ਹੁੰਦੇ ਆ ਡੇਲੀ ਪੰਜਾਬ ਦੇ ਵਿੱਚ।
ਜਿਵੇਂ ਰਾਜਵੀਰ ਜਵੰਦਾ ਜੀ ਦੀ ਮੌਤ ਹੋਈ ਹੈ, ਅਸੀਂ ਬਹੁਤ ਉਹਦਾ ਦੁੱਖ ਜ਼ਾਹਿਰ ਕਰਦੇ ਹਾਂ ਕਿ ਸਾਰੀ ਸਾਡੀ ਪਾਰਟੀ, ਸਾਡੇ ਮੁੱਖ ਮੰਤਰੀ ਸਾਹਿਬ ਵੀ ਉੱਥੇ ਜਾ ਕੇ ਆਏ ਆ ਤੇ ਸਹੀ ਮਾਇਨੇ 'ਚ ਬਹੁਤ ਵੱਡਾ ਦੁੱਖ ਹੈ। ਤੇ ਆਉਣ ਵਾਲੇ ਟਾਈਮ ਜਿਵੇਂ ਮੁੱਖ ਮੰਤਰੀ ਸਾਹਿਬ ਨੇ ਕਿਹਾ, ਜਿਵੇਂ ਪਸ਼ੂ ਅਵਾਰਾ ਨੇ, ਇਮੀਡੀਏਟਲੀ ਉਹਨਾਂ ਨੂੰ ਜਾਂ ਪ੍ਰੋਪਰ ਜਿਵੇਂ ਗਊਸ਼ਾਲਾ ਬਣੀਆਂ ਨੇ, ਉਹਨਾਂ ਨੂੰ ਆਪਾਂ ਚੰਗੀ ਜਗ੍ਹਾ ਲਿਜਾ ਕੇ ਤਾਂ ਕਿ ਉਹਨਾਂ ਨੂੰ ਉੱਥੇ ਪ੍ਰੋਪਰ ਉਹਦਾ ਇੱਥੋਂ ਚੱਕਿਆ ਜਾਵੇ।
ਟੈਕਸ ਦਿੰਦੇ ਆ ਲੋਕ
ਜਿਹੜੇ ਰੋਡ ਤੇ ਜਾਂਦੀਆਂ ਨੇ, ਜਿਵੇਂ ਆਪਾਂ ਜਾਂਦੇ ਹਾਂ ਰੋਡ ਤੇ ਵੀ ਗਾਵਾਂ, ਚਾਹੇ ਗਾਵਾਂ ਜਾਂ ਪਸ਼ੂ ਹੁੰਦੇ ਨੇ, ਤੇ ਉਹਨਾਂ ਨੂੰ ਆਉਣ ਵਾਲੇ ਟਾਈਮ ਜਿਹੜੀ ਸਰਕਾਰ ਹੈ ਸਾਡੀ, ਮੁੱਖ ਮੰਤਰੀ ਸਾਹਿਬ, ਸਾਡੀ ਕੋਸ਼ਿਸ਼ ਹੈ ਵੀ ਕਿਸੇ ਦੀ ਜਾਨ ਨਾ ਜਾ ਸਕੇ ਤੇ ਐਕਸੀਡੈਂਟ ਨਾ ਹੋ ਸਕਣ, ਤੇ ਸਰਕਾਰ ਪੂਰਾ ਆਉਣ ਵਾਲੇ ਟਾਈਮ 'ਚ ਇਹ 'ਤੇ ਐਕਸ਼ਨ ਵੀ ਲਊਗੀ ਤੇ ਕੰਮ ਵੀ ਕਰੂਗੀ।
ਸਿੰਘ ਜੀ ਐਮਐਲਏ ਸਾਹਿਬ ਦਾ ਤੇ ਜਤਿੰਦਰ ਸਿੰਘ ਭੱਲਾ ਸਾਹਿਬ ਦਾ, ਜੋ ਕਿ ਚੇਅਰਮੈਨ ਸਾਹਿਬ ਨੇ, ਪਾਰਟੀ ਦੀ ਸੇਵਾ ਕਰਦੇ ਆ, ਥੇੜੀ ਸਾਹਿਬ ਦਾ ਤੇ ਆਪਣਾ ਸਾਡੇ ਜ਼ੋਨ ਦੇ ਇੰਚਾਰਜ ਸਾਹਿਬ, ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਅੱਜ ਆਪਣਾ ਇੱਥੇ ਮੀਟਿੰਗ ਵੀ ਕੀਤੀ ਤੇ ਆਪਣੇ ਜੋ ਸਾਡੇ ਨਾਲ ਧੱਕਾ ਹੋਇਆ, ਆਪਣਾ ਜੋ ਚੀਫ ਜਸਟਿਸ ਆਫ ਇੰਡੀਆ ਦੇ ਨਾਲ, ਅੱਜ ਉਹਨਾਂ ਬਾਰੇ ਦੀ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਉਹ ਵੀ ਉਚੇਚੇ ਤੌਰ ਤੇ ਪਹੁੰਚੇ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਪ੍ਰੈਸ ਸਭਾ ਦੇ ਵਿੱਚ ਸਾਨੂੰ ਮਾਣ ਹੈ ਕਿ ਸਾਡੀ ਆਮ ਆਦਮੀ ਪਾਰਟੀ ਦੇ SC ਵਿੰਗ ਦੇ ਪੰਜਾਬ ਦੇ ਪ੍ਰਧਾਨ ਸੋ ਅੱਜ ਵਿਸ਼ੇਸ਼ ਤੌਰ ਤੇ ਇੱਥੇ ਆਏ ਆ। ਜਿਹੜੀਆਂ ਦੋ ਘਟਨਾਵਾਂ ਬਾਰੇ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਕੋਈ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ, ਬਹੁਤ ਮਾਣੇ ਨੇ ਇਸ ਗੱਲ ਦੇ। ਦੋ ਦਲਿਤ ਪਰਿਵਾਰਾਂ ਦੇ ਨਾਲ ਸੰਬੰਧ ਰੱਖਣ ਵਾਲੇ, ਜੋ ਦੱਬੇ ਕੁਚਲੇ ਪਰਿਵਾਰਾਂ ਦੇ ਸੰਬੰਧ ਰੱਖਣ ਵਾਲੇ ਨੌਜਵਾਨ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ, ਸਖਤ ਮਿਹਨਤਾਂ ਕਰਕੇ ਉੱਚੇ ਅਹੁਦੇ ਤੇ ਬਿਰਾਜਮਾਨ ਹੋਏ, ਦੋਨਾਂ ਦਾ ਕੀ ਹਸ਼ਰ ਹੋਇਆ? ਲੋਕਾਂ ਨੂੰ ਇਨਸਾਫ ਦੇਣ ਵਾਲੇ ਜੁੱਤੇ ਪਏ ਆ। ਲੋਕਾਂ ਨੂੰ ਇਨਸਾਫ ਦੇਣ ਵਾਲੇ IPS ਤੇ IAS lobby ਦੇ ਉੱਚ ਅਧਿਕਾਰੀਆਂ ਨੂੰ ਆਤਮ ਹੱਤਿਆ ਕਰਨ ਲਈ ਮਜਬੂਰ ਹੋਣਾ ਪੈ ਜੇ, ਤਾਂ ਇਹ ਕੇਂਦਰ ਸਰਕਾਰ ਦੀ ਕਾਰਗੁਜ਼ਾਰੀ ਤੇ ਭਾਰਤੀ ਜਨਤਾ ਪਾਰਟੀ ਦੀ ਹਰਿਆਣਾ ਸਰਕਾਰ ਦੀ ਕਾਰਗੁਜ਼ਾਰੀ ਤੇ ਬਹੁਤ ਵੱਡਾ ਇੱਕ ਸਵਾਲੀਆ ਚਿੰਨ੍ਹ ਹੈ। ਅਸੀਂ ਇਸ ਗੱਲ ਦੀ ਪੁਰਜ਼ੋਰ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ, ਕਿਉਂਕਿ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਸਿਖਾਇਆ ਹੈ ਕਿ ਮਾਣਸ ਕੀ ਜਾਤ ਸਭੇ ਇੱਕੈ ਪਹਿਚਾਨਬੋ, ਇਨ ਗਰੀਬ ਸਿੱਖਣ ਕੋ ਮੈਂ ਦੂੰ ਪਾਤਸ਼ਾਹੀ। ਪਰ ਇੱਥੇ ਸੋ ਇਸ ਕਰਕੇ ਬੜਾ ਮਨ ਦੁਖੀ ਹੈ, ਬਹੁਤ ਮਾੜੀਆਂ ਘਟਨਾਵਾਂ ਵਾਪਰੀਆਂ ਨੇ। ਆਮ ਆਦਮੀ ਪਾਰਟੀ ਇਸ ਗੱਲ ਤੇ ਸਾਡਾ ਸਖਤ ਸਟੈਂਡ ਹੈ, ਸਪਸ਼ਟ ਸਟੈਂਡ ਹੈ ਕਿ ਅਸੀਂ ਦਲਿਤਾਂ ਦੇ ਨਾਲ ਕਿਸੇ ਤਰ੍ਹਾਂ ਧੱਕੇਸ਼ਾਹੀ ਜਿਹੜੀ ਹੈਗੀ ਆ, ਉਹ ਨਹੀਂ ਹੋਣ ਦੇਵਾਂਗੇ।
ਭੱਲਾ ਸਾਹਿਬ, ਮਲੋਟ ਰੋਡ ਤੇ ਜਿਹੜੇ ਪ੍ਰੋਜੈਕਟ ਆ ਰਹੇ ਆ, ਕੱਲ੍ਹ ਲੋਕਾਂ ਨੂੰ ਇਹ ਸੀ ਵੀ ਚਲੋ ਕੇਜਰੀਵਾਲ ਸਾਹਿਬ ਤੇ ਸੀਐਮ ਸਾਹਿਬ ਆਏ ਹੋਏ ਆ, ਕੋਈ ਐਲਾਨ ਕਰਕੇ ਜਾਣਗੇ ਮਲੋਟ ਰੋਡ ਦੇ ਜਾਂ ਬੱਸ ਸਟੈਂਡ ਦਾ ਜਾਂ ਹਸਪੀਟਲ ਦਾ, ਜਾਂ ਫਿਰ ਤੁਹਾਡੀ ਆਪਣੀ ਪੁੱਡਾ ਦੀ ਜਿਹੜੀ
ਉਹ ਨਾ ਜੀ, ਕੁਝ ਲੋਕ ਨਿੱਜੀ ਮਫਾਦਾਂ ਦੀ ਖਾਤਰ ਲੋਕਾਂ ਨੂੰ ਇਹਨਾਂ ਸ਼ਗੂਫਿਆਂ ਦੇ ਵਿੱਚ ਉਲਝਾ ਦਿੰਦੇ ਆ। ਸੋ ਆਮ ਆਦਮੀ ਪਾਰਟੀ ਜ਼ਿੰਮੇਵਾਰੀ ਸਾਰੇ ਪੰਜਾਬ ਦਾ ਵਿਕਾਸ ਕਰਨ ਦੀ ਜ਼ਿੰਮੇਵਾਰੀ ਆ, ਸਾਰੇ ਬਠਿੰਡੇ ਦੇ ਵਿਕਾਸ ਕਰਨ ਦੀ ਜ਼ਿੰਮੇਵਾਰੀ ਆ। ਇਕੱਲੀ ਮਲੋਟ ਰੋਡ ਨਹੀਂ, ਜਿੰਨੀਆਂ ਵੀ ਰੋਡਾਂ ਬਠਿੰਡੇ ਤੋਂ ਬਾਹਰ ਜਾਂਦੀਆਂ ਨੇ, ਸਾਰਿਆਂ ਦਾ ਵਿਕਾਸ ਹੋਊਗਾ। ਸੋ ਇਸ ਕਰਕੇ ਜਿਹੜੇ ਲੋਕ ਇਸ ਤਰ੍ਹਾਂ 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 ਦੀ ਬਿਆਨਬਾਜ਼ੀ ਕਰਦੇ ਆ, ਉਹਨਾਂ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ। ਮੇਰੇ ਧਿਆਨ 'ਚ ਇਸ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੈ।
ਤੇ ਸਾਡੇ ਸੀਬੀਆਰ ਸਾਹਿਬ।
ਅੱਜ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਪੰਜਾਬ ਦੇ ਪ੍ਰੈਜ਼ੀਡੈਂਟ ਗੁਰਪ੍ਰੀਤ ਜੀਪੀ ਜੀ ਪਹੁੰਚੇ ਆ ਤੇ ਜਿਹੜੀ ਦਲਿੱਤਾਂ ਦੇ ਮੁੱਦਿਆਂ ਤੇ ਇਹਨਾਂ ਨੇ ਗੱਲ ਕੀਤੀ ਹੈ, ਉਹ ਸਾਡੀ ਕਰਨੀ ਵੀ ਬਣਦੀ ਹੈ ਵੀ ਬਹੁਤ ਜ਼ਿਆਦਾ ਦਲਿਤ ਸਮਾਜ ਦੇ ਨਾਲ ਜਿਹੜਾ ਧੱਕਾ ਹੋ ਰਿਹਾ, ਜਿਵੇਂ ਚੀਫ ਜਸਟਿਸ ਦੇ ਨਾਲ ਹੋਇਆ, ਇੱਕ IAS ਹਰਿਆਣੇ ਦਾ ਉਹਦੇ ਨਾਲ ਹੋਇਆ, ਇਹ ਨਹੀਂ ਹੋਣਾ ਚਾਹੀਦਾ ਸੀ, ਇਹ ਮੰਦਭਾਗੀ ਘਟਨਾ। ਅਸੀਂ SC ਵਿੰਗ ਪੰਜਾਬ ਵੱਲੋਂ ਤੇ ਸਾਡੀ ਆਮ ਆਦਮੀ ਪਾਰਟੀ ਵੱਲੋਂ ਇਹਦੀ ਨਿਖੇਧੀ ਕਰਦੇ ਹਾਂ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਆਉਣ ਵਾਲੇ ਟਾਈਮ ਦੇ ਵਿੱਚ ਉਹ ਨਹੀਂ ਹੋਣੀਆਂ ਚਾਹੀਦੀਆਂ। ਇਹ ਬਹੁਤ ਮਾੜੀ ਗੱਲ ਆ ਤੇ ਅਸੀਂ ਇਹਦਾ ਡਟਵਾਂ ਵਿਰੋਧ ਕਰਦੇ ਹਾਂ।
ਚਲੋ।